ਹਾਂਜੀ, ਜਿਵੇਂ ਪਹਿਲਾ ਪ੍ਰਸ਼ਨ ਕੀ ਆ ਵੀ ਪੰਜਾਬ ਕਿਹੜੀ ਭਾਸ਼ਾ ਦਾ ਸ਼ਬਦ ਹੈ? ਤਾਂ ਇਹ ਆਪਾਂ ਨੂੰ ਪਤਾ ਹੀ, ਪੰਜਾਬ ਫਾਰਸੀ ਭਾਸ਼ਾ ਦੇ ਦੋ ਸ਼ਬਦਾਂ ਤੋਂ ਮਿਲ ਕੇ ਬਣਿਆ, ਪੰਜ ਪਲੱਸ ਤੇ ਆਬ ਤੋਂ। ਠੀਕ ਹੈ ਜੀ। ਦੂਸਰਾ ਕੀ ਆ, ਪੰਜਾਬ ਸ਼ਬਦ ਦਾ ਕੀ ਭਾਵ ਹੈ? ਤਾਂ ਇਹਦਾ ਉੱਤਰ ਕੀ ਲਿਖਿਆ ਸਾਹਮਣੇ, ਪੰਜ ਦਰਿਆਵਾਂ ਦੀ ਧਰਤੀ। ਤੀਸਰਾ, ਪੰਜਾਬ ਦੇ ਵਿੱਚ ਕਿਹੜੇ ਪੰਜ ਦਰਿਆ ਵਗਦੇ ਸੀਗੇ ਜਾਂ ਵਗਦੇ ਸਨ? ਉਹ ਆਪਾਂ ਨੂੰ ਪਤਾ ਹੀ ਆ, ਸਤਲੁਜ, ਰਾਵੀ, ਬਿਆਸ, ਚਨਾਬ ਤੇ ਜੇਹਲਮ। ਚੌਥੇ ਦੇ ਵਿੱਚ ਕੀ ਲਿਖਿਆ ਜੀ, ਰਿਗਵੇਦ ਕਾਲ ਦੇ ਵਿੱਚ ਪੰਜਾਬ ਨੂੰ ਕਿਸ ਨਾਂ ਨਾਲ ਜਾਣਿਆ ਜਾਂਦਾ ਸੀਗਾ? ਆਪਾਂ ਪਿੱਛੇ ਪੜ੍ਹਿਆਗਾ ਸਪਤ ਸਿੰਧੂ, ਸੱਤ ਦਰਿਆਵਾਂ ਦੀ ਧਰਤੀ ਕਹਿੰਦੇ ਆ। ਉਤਲੇ ਨੇ ਇੱਕ ਸਿੰਧ ਸੀ ਤੇ ਇੱਕ ਸਰਸਵਤੀ ਸੀ। ਸਰਸਵਤੀ ਬਿਲਕੁਲ ਨੀਚੇ ਪੂਰਬ ਵੱਲ ਜਿਹੜਾ ਕਹਿ ਲਈਏ ਪੰਜਾਬ ਦੇ ਸਰਸਵਤੀ ਸੀਗੀ, ਤੇ ਉਧਰ ਪੱਛਮ ਵੱਲ ਬਿਲਕੁਲ ਸਿੰਧ ਨਦੀ ਸੀਗੀ, ਤੇ ਵਿਚਾਲੇ ਜਿਹੜੀ ਸੈਂਟਰ ਦੇ ਵਿੱਚ ਪੈਂਦੀ ਸੀ ਉਹ ਮਹਾਕਾਵ। ਜਦੋਂ ਕਹਿੰਦਾ ਮਤਲਬ ਮਹਾਕਾਵ ਕਿਹੜੇ ਕਿਹਾ ਜਾਂਦੇ ਆ? ਮਹਾਭਾਰਤ ਤੇ ਰਮਾਇਣ ਜਦੋਂ ਉਹ ਲਿਖੇ ਗਏ, ਪੁਰਾਣ ਲਿਖੇ ਗਏ, ਦੇ ਵਿੱਚ ਪੰਜਾਬ ਨੂੰ ਕਿਸ ਨਾਂ ਨਾਲ ਬੁਲਾਇਆ ਗਿਆ? ਤਾਂ ਉਹ ਸੀ ਪੰਚਨਦ। ਠੀਕ ਹੈ ਜੀ, ਪੰਚਨਦ ਪੰਜਾਬ ਦਾ ਨਾਂ ਕਈ ਵਾਰੀ ਪੁੱਛ ਲੈਂਦੇ ਆ ਵੀ ਕਿਸ ਸਮੇਂ ਸੀ, ਮਹਾਕਾਵ ਤੇ ਪੁਰਾਣਾਂ ਦੇ ਸਮੇਂ ਪੰਚਨਦ ਕਿਹਾ ਜਾਂਦਾ ਸੀ। ਅੱਛਾ, ਅਗਲਾ ਹੈਗਾ, ਯੂਨਾਨੀਆਂ ਨੇ ਪੰਜਾਬ ਨੂੰ ਦਿੱਤਾ ਸੀ ਪੈਂਟਾਪਟਾਮੀਆ ਦਿੱਤਾ ਸੀਗਾ, ਕਿਉਂਕਿ ਜਨਾਨੀਆਂ ਦੀ ਲੈਂਗੁਏਜ ਹੋਰ ਆ, ਉਹਨਾਂ ਨੇ ਪੈਂਟਾਪਟਾਮੀਆ, ਪੈਂਟਾਪਟਾਮੀਆ ਦਾ ਮਤਲਬ ਵੀ ਪੰਜ ਨਦੀ ਇਸ ਪੈਂਟਾਪਟਾਮੀਆ। ਪੰਜਾਬ ਨੂੰ ਟੱਕ ਦੇਸ਼ ਕਿਉਂ ਕਿਹਾ ਜਾਂਦਾ ਸੀਗਾ? ਕਿਉਂਕਿ ਇੱਥੇ ਕਾਫੀ ਸਮਾਂ ਜਿਹੜਾ ਟੱਕ ਨਾਮੀ ਕਬੀਲੇ ਨੇ ਰਾਜ ਕੀਤਾ ਸੀਗਾ। ਪੰਜਾਬ ਦੇ ਉੱਤੇ ਕਾਫੀ ਟਾਈਮ ਜਿਹੜਾ ਟੱਕ ਨਾਮੀ ਕਬੀਲਾ ਉਹ ਰਾਜ ਕਰਦਾ ਸੀ। ਮੌਰੀਆ ਕਾਲ ਦੇ ਸਮੇਂ ਆਪਾਂ ਪਿੱਛੇ ਪੜ੍ਹਿਆਗਾ ਵੀ ਪੰਜਾਬ ਨੂੰ ਟੱਕ ਦੇਸ਼ ਕਿਹਾ ਜਾਂਦਾ ਸੀ। ਇਹ ਵੀ ਆਪਾਂ ਯਾਦ ਰੱਖਣਾ, ਮੌਰੀਆ ਕਾਲ ਦੇ ਵਿੱਚ ਪੰਜਾਬ ਨੂੰ ਕੀ ਕਹਿੰਦੇ ਸੀ? ਟੱਕ ਦੇਸ਼ ਕਹਿੰਦੇ ਸੀ, ਕਿਉਂਕਿ ਇੱਥੇ ਕਾਫੀ ਸਮਾਂ ਜਿਹੜਾ ਟੱਕ ਨਾਮੀ ਕਬੀਲੇ ਨੇ ਰਾਜ ਕੀਤਾ ਸੀਗਾ। ਨੈਕਸਟ, ਅੰਗਰੇਜ਼ਾਂ ਨੇ ਪੰਜਾਬ ਨੂੰ ਕਦੋਂ ਅੰਗਰੇਜ਼ੀ ਰਾਜ 'ਚ ਸ਼ਾਮਲ ਕੀਤਾ ਸੀ? ਉਹ ਕੀਤਾ ਸੀਗਾ ਜੀ 29 ਮਾਰਚ 1849 ਨੂੰ। ਦੂਸਰਾ ਐਂਗਲੋ ਸਿੱਖ ਯੁੱਧ 1848-49 ਦੇ ਵਿੱਚ ਹੋਇਆ ਸੀ। ਉਹਦੀ ਜਿਹੜੀ ਆਖਰੀ ਲੜਾਈ ਸੀ ਗੁਜਰਾਤ ਦੀ ਲੜਾਈ, ਉਹ ਲੜਾਈ ਦੇ ਵਿੱਚ ਸਿੱਖ ਹਾਰ ਗਏ ਸੀਗੇ। ਉਸ ਤੋਂ ਬਾਅਦ ਲਾਰਡ ਡਲਹੌਜੀ ਨੇ 29 ਮਾਰਚ 1849 ਨੂੰ ਪੰਜਾਬ ਅੰਗਰੇਜ਼ੀ ਰਾਜ ਦੇ ਵਿੱਚ ਸ਼ਾਮਲ ਕਰ ਲਿਆ ਸੀ, ਅੰਗਰੇਜ਼ੀ ਰਾਜ ਦਾ ਹਿੱਸਾ ਬਣ ਗਿਆ ਸੀਗਾ। ਫਿਰ ਅੱਗੇ ਜੀ, ਪੰਜਾਬ ਦਾ ਵਿਘਟਨ ਕਦੋਂ ਸ਼ੁਰੂ ਹੋਇਆ? ਇਹ ਵੀ ਆਪਾਂ ਪਿੱਛੇ ਪੜ੍ਹਿਆ ਸੀਗਾ। ਪੰਜਾਬ ਦਾ ਵਿਘਟਨ ਆਪਾਂ ਪਹਿਲਾਂ ਪੜ੍ਹਿਆ ਸੀ ਵੀ ਦਿੱਲੀ ਵਗੈਰਾ ਪੰਜਾਬ ਦੇ ਵਿੱਚ ਜੁੜ ਗਏ ਸੀ, ਹਿਸਾਰ ਜੁੜ ਗਿਆ ਸੀ 1857 ਵਿਦਰੋਹ ਦੇ ਪਿੱਛੋਂ। ਪਰ ਕੀ ਹੋਇਆ, 1901 ਦੇ ਵਿੱਚ ਲਾਰਡ ਕਰਜ਼ਨ ਨੇ ਕੀ ਕੀਤਾ ਸੀਗਾ, ਪੰਜਾਬ ਦੇ ਵਿੱਚੋਂ ਇੱਕ ਸਰਹੱਦੀ ਸੂਬਾ ਅਲੱਗ ਕਰਕੇ ਬਣਾਤਾ ਸੀ। ਆਪਾਂ ਕਹਿੰਦੇ ਸੀਗੇ ਉੱਤਰ ਪੱਛਮੀ ਸਰਹੱਦੀ ਸੂਬਾ, ਤਾਂ ਉਹ 1901 ਵਿੱਚ ਬਣਿਆ ਸੀਗਾ ਜੀ। ਪੰਜਾਬ ਦਾ ਵਿਘਟਨ ਕਦੋਂ ਸ਼ੁਰੂ ਹੋਇਆ ਸੀ? ਲਾਰਡ ਕਰਜ਼ਨ ਦੇ ਸਮੇਂ ਹੋਇਆ ਸੀਗਾ। ਅਗਲਾ ਪ੍ਰਸ਼ਨ ਵੀ ਇਹੀ ਆ ਵੀ ਪੰਜਾਬ ਦਾ ਵਿਘਟਨ ਕਿਸ ਵਾਇਸਰਾਏ ਦੇ ਸਮੇਂ ਹੋਇਆ? ਤਾਂ ਉਹ ਹੋਇਆ ਲਾਰਡ ਕਰਜ਼ਨ ਦੇ ਸਮੇਂ। ਅੰਗਰੇਜ਼ਾਂ ਨੇ ਦਿੱਲੀ ਨੂੰ ਪੰਜਾਬ ਤੋਂ ਕਦੋਂ ਵੱਖ ਕੀਤਾ? ਹੁਣ ਦਿੱਲੀ ਆਪਾਂ ਪਿੱਛੇ ਪੜ੍ਹਿਆ ਪੰਜਾਬ ਦਾ ਹਿੱਸਾ ਸੀਗੀ ਦਿੱਲੀ, ਤੇ ਬੰਗਾਲ ਦੀ ਵੰਡ ਹੋ ਗਈ ਸੀਗੀ 1905 ਚ। ਬੰਗਾਲ ਦੀ ਵੰਡ ਦੇ ਖਿਲਾਫ ਆਪਣੇ ਦੇਸ਼ ਦੇ ਵਿੱਚ ਅੰਦੋਲਨ ਸ਼ੁਰੂ ਹੋ ਗਏ, ਬੰਗ ਭੰਗ ਅੰਦੋਲਨ, ਸਵਦੇਸੀ ਅੰਦੋਲਨ, ਕਿੰਨੇ ਅੰਦੋਲਨ ਚੱਲੇ ਸੀਗੇ। ਇਸੇ ਕਰਕੇ ਫਿਰ ਅੰਗਰੇਜ਼ਾਂ ਨੇ ਫੈਸਲਾ ਲਿਆ ਵੀ ਬੰਗਾਲ ਦੀ ਵੰਡ ਰੱਦ ਕੀਤੀ ਜਾਵੇ। ਅੰਗਰੇਜ਼ਾਂ ਨੇ ਫਿਰ ਇੰਗਲੈਂਡ ਤੋਂ ਆਪਦਾ ਜਿਹੜਾ ਰਾਜਕੁਮਾਰ ਜਾਰਜ ਪੰਜਵਾਂ ਬੁਲਾਇਆ ਸੀ, ਉਹ ਦਿੱਲੀ ਆਇਆ। ਉਹਨੇ ਦਿੱਲੀ ਦੇ ਵਿੱਚ ਦਰਬਾਰ ਲਾਏ, ਅੰਗਰੇਜ਼ਾਂ ਦੀਆਂ ਗੱਲਾਂ ਬਾਤਾਂ ਸੁਣੀਆਂ, ਤੇ ਉੱਥੇ ਇਹਨੇ ਇਹੀ ਗੱਲ ਇੱਥੇ ਵੀ ਇੱਕ ਤਾਂ ਬੰਗਾਲ ਦੀ ਵੰਡ ਰੱਦ ਕਰਤੀ 1911 ਚ, ਤੇ ਇੱਕ ਉਹਨੇ ਦਿੱਲੀ ਆ ਜਿਹੜੀ ਉਹ ਆਪਣੇ ਪੂਰੇ ਭਾਰਤ ਦੀ ਰਾਜਧਾਨੀ ਬਣਾਤੀ। ਇਹ ਤੋਂ ਪਹਿਲਾਂ ਭਾਰਤ ਦੀ ਕਲਕੱਤਾ ਸੀ, ਤੇ ਫਿਰ ਜਦੋਂ ਦਿੱਲੀ ਰਾਜਧਾਨੀ ਬਣਾਤੀ ਤੇ ਦਿੱਲੀ ਨੂੰ ਫਿਰ ਪੰਜਾਬ ਤੋਂ ਵੱਖ ਕਰਤਾ ਸੀਗਾ। ਠੀਕ ਹੈ ਜੀ, ਦਿੱਲੀ ਨੂੰ ਪੰਜਾਬ ਤੋਂ ਕਦੋਂ ਵੱਖ ਕੀਤਾ ਗਿਆ? 1911 ਦੇ ਵਿੱਚ।
ਭਾਸ਼ਾ ਦੇ ਆਧਾਰ ਤੇ ਪੰਜਾਬ ਆ, ਇਹ ਆਪਾਂ ਨੂੰ ਪਤਾ ਹੀ ਆ ਜੀ, 1966 ਦੇ ਵਿੱਚ ਹਰਿਆਣਾ ਹਿੰਦੀ ਬੋਲਦੇ ਇਲਾਕੇ ਅਲੱਗ ਕਰਕੇ ਹਰਿਆਣਾ ਬਣਾਤਾ ਸੀਗਾ। 1966 ਦੇ ਵਿੱਚ ਭਾਸ਼ਾ ਦੇ ਆਧਾਰ ਤੇ ਪੰਜਾਬ ਦੀ ਵੰਡ ਹੋਈ ਆ। ਆਧੁਨਿਕ ਪੰਜਾਬ ਦੇ ਵਿੱਚ ਕਿੰਨੇ, ਵਰਤਮਾਨ ਆਪਣਾ ਪੰਜਾਬ ਆ, ਉਹਦੇ ਵਿੱਚ 23 ਜ਼ਿਲ੍ਹੇ ਆ। 23ਵਾਂ ਜ਼ਿਲ੍ਹਾ ਬਣਿਆ ਜੀ ਮਲੇਰਕੋਟਲਾ, ਸੰਗਰੂਰ ਦੇ ਵਿੱਚੋਂ ਬਣਾਇਆ ਗਿਆ ਮਲੇਰਕੋਟਲਾ। ਨੈਕਸਟ ਇਹੀ ਲਿਖਿਆ ਵੀ ਸਭ ਤੋਂ ਬਾਅਦ ਚ ਕਿਹੜਾ ਜ਼ਿਲ੍ਹਾ ਬਣਿਆ ਹੈਗਾ? ਮਲੇਰਕੋਟਲਾ। ਹਿਮਾਲਿਆ ਪਰਬਤ ਪੰਜਾਬ ਦੀ ਕਿਹੜੀ ਦਿਸ਼ਾ ਦੇ ਵਿੱਚ ਆ? ਆਪਣੇ ਪੰਜਾਬ ਦੀ ਗੱਲ ਕਰ ਰਹੇ ਹਾਂ ਤਾਂ ਹਿਮਾਲਿਆ ਪਰਬਤ ਪੰਜਾਬ ਦੇ ਬਿਲਕੁਲ ਉੱਤਰ ਦਿਸ਼ਾ ਵੱਲ ਆ। ਹਿਮਾਲਿਆ ਦਾ ਅਰਥ ਕੀ ਆ ਜੀ? ਹਿੰਮ ਤੇ ਆਲਿਆ ਹੈਗਾ ਬਰਫ਼ ਦਾ ਘਰ। ਹਿੰਮ ਦਾ ਮਤਲਬ ਹੁੰਦਾ ਬਰਫ਼, ਆਲਿਆ ਦਾ ਮਤਲਬ ਹੁੰਦਾ ਘਰ। ਸੰਸਾਰ ਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈ ਜੀ? ਮਾਊਂਟ ਐਵਰੈਸਟ ਆ, ਜੋ ਕਿ ਹਿਮਾਲਿਆ ਪਰਬਤ ਦੇ ਵਿੱਚ ਆ। ਦੁਨੀਆ ਦੀ ਸਭ ਤੋਂ ਉੱਚੀ ਚੋਟੀ ਆ ਮਾਊਂਟ ਐਵਰੈਸਟ, ਤੇ ਇਹ ਹੈਗੀ ਆ ਵੈਸੇ ਨੇਪਾਲ ਦੇ ਵਿੱਚ ਪੈਂਦੀ ਆ। ਨੇਪਾਲ ਵਾਲੇ ਇਹਨੂੰ ਸਾਗਰਮਾਥਾ ਵੀ ਕਹਿੰਦੇ ਆ। ਹਿਮਾਲਿਆ ਦਾ ਕਿਹੜਾ ਦਰਾ ਸਭ ਤੋਂ ਪ੍ਰਸਿੱਧ ਆ? ਤਾਂ ਉਹ ਹੈਗਾ ਜੀ ਖੈਬਰ ਦਰਾ, ਕਿਉਂਕਿ ਹਿਮਾਲਿਆ ਦੇ ਨਾਲ ਹੀ ਜਿਹੜੀ ਸੁਲੇਮਾਨ ਕਿਰਥਾਰ ਦੀਆਂ ਪਹਾੜੀਆਂ ਨੇ, ਉਹ ਹਿਮਾਲਿਆ ਦਾ ਹੀ ਪਾਰਟ ਨੇ। ਤਾਂ ਹਿਮਾਲਿਆ ਮਤਲਬ ਹਿਮਾਲਿਆ ਪਰਬਤ ਦਾ ਪਾਰਟ ਨੇ ਸੁਲੇਮਾਨ ਕਿਰਥਾਰ ਦੀਆਂ ਪਹਾੜੀਆਂ, ਤੇ ਉਹ ਕਿਰਥਾਰ ਦੀਆਂ ਪਹਾੜੀਆਂ ਦੇ ਵਿੱਚ ਖੈਬਰ ਦਰਾ ਜਿਹੜਾ ਆਉਣ ਜਾਣ ਦੇ ਲਈ ਸਭ ਤੋਂ ਬੈਸਟ ਦਰਾ ਹੈਗਾ, ਜਿੱਥੋਂ ਦੀ ਜ਼ਿਆਦਾਤਰ ਆਪਣੇ ਹਮਲਾਵਰ ਉੱਥੋਂ ਦੀ ਇੰਡੀਆ ਦੇ ਵਿੱਚ ਆਏ ਆ, ਪੰਜਾਬ 'ਚ ਆਏ ਆ। ਸ਼ਿਵਾਲਿਕ ਦੀਆਂ ਪਹਾੜੀਆਂ ਅਤੇ ਪੰਜਾਬ ਦੇ ਮੈਦਾਨੀ ਭਾਗ ਦੇ ਵਿਚਾਲੇ ਖੇਤਰ ਨੂੰ ਕੀ ਕਹਿੰਦੇ ਆ ਜੀ? ਤਰਾਈ ਦੇ ਪ੍ਰਦੇਸ਼ ਕਹਿੰਦੇ ਆ, ਤਰਿਉਤੀ ਜ਼ਿਆਦਾ, ਜਾਂ ਆਪਾਂ ਉਹਨਾਂ ਨੂੰ ਉਪ ਪਹਾੜੀ ਖੇਤਰ ਵੀ ਕਹਿੰਦੇ ਆ। ਅੱਗੇ ਪੰਜਾਬ ਦੁਆਬੇ ਜਿਹੜੇ ਕਿਹੜੇ ਮੁਗਲ ਬਾਦਸ਼ਾਹ ਦੇ ਸਮੇਂ ਬਣੇ ਸੀ? ਅਕਬਰ ਦੇ ਸਮੇਂ ਬਣੇ ਸੀਗੇ ਜੀ। ਅਕਬਰ ਨੇ ਪੰਜ ਦੁਆਬੇ ਬਣਾਏ ਸੀਗੇ, ਉਹ ਆਪਾਂ ਪਿੱਛੇ ਪੜ੍ਹੇ ਆ। ਦੁਆਬ ਜਿਹੜਾ ਸ਼ਬਦ ਆ, ਇਹ ਕਿਸ ਭਾਸ਼ਾ ਦਾ ਸ਼ਬਦ ਆ? ਇਹ ਹੈ ਫਾਰਸੀ ਦਾ, ਫਾਰਸੀ ਭਾਸ਼ਾ ਸ਼ਬਦ ਆ। ਤੇ ਦੁਆਬ ਸ਼ਬਦ ਦਾ ਅਰਥ ਕੀ ਆ? ਦੋ ਦਰਿਆਵਾਂ ਦੇ ਵਿਚਾਲੇ ਧਰਤੀ। ਆਜ਼ਾਦੀ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਿੰਨੇ ਦੁਆਬੇ ਸੀਗੇ ਜੀ? ਪੰਜ ਦੁਆਬੇ ਸੀਗੇ। ਤੇ ਕਿਹੜੇ ਦੁਆਬ ਨੂੰ ਮਾਝਾ ਵੀ ਕਿਹਾ ਜਾਂਦਾ ਗਾ? ਤੇ ਜਿਹੜਾ ਮਾਝੇ ਦਾ ਏਰੀਆ ਗਾ, ਉਹ ਹੈਗਾ ਬਿਆਸ ਤੇ ਰਾਵੀ ਨਦੀ ਦੇ ਵਿਚਾਲੇ। ਇਹਦਾ ਮਤਲਬ ਬੱਬਾ ਤੇ ਰਾਰਾ ਕੀ ਬਣ ਗਿਆ? ਬਾਹਰੀ ਦੁਆਬਾ। ਬਾਹਰੀ ਦੁਆਬ ਨੂੰ ਆਪਾਂ ਮਾਝਾ ਵੀ ਕਹਿੰਦੇ ਆ। ਮਾਝੇ ਦੇ ਵਿੱਚ ਚਾਰ ਜ਼ਿਲ੍ਹੇ ਆਉਂਦੇ ਆ, ਗੁਰਦਾਸਪੁਰ ਹੋ ਗਿਆ, ਪਠਾਨਕੋਟ, ਅੰਮ੍ਰਿਤਸਰ ਸਾਹਿਬ, ਸ਼੍ਰੀ ਤਰਨਤਾਰਨ ਸਾਹਿਬ, ਇਹਨਾਂ ਚਾਰ ਜ਼ਿਲ੍ਹੇ ਆਉਂਦੇ ਆ ਮਾਝੇ ਦੇ ਵਿੱਚ। ਮਾਝੇ ਦੇ ਵਸਨੀਕਾਂ ਨੂੰ ਕੀ ਕਹਿੰਦੇ ਆ ਜੀ? ਮਝੈਲ ਕਹਿੰਦੇ ਆ। ਲਾਹੌਰ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਜਿਹੜੇ ਸ਼ਹਿਰ ਨੇ, ਕਿਹੜੇ ਦੁਆਬੇ ਚ ਆਉਂਦੇ ਆ? ਇਹ ਵੀ ਬਾਹਰੀ ਦੁਆਬੇ ਚ ਆਉਂਦੇ ਆ। ਮਾਲਵਾ ਜਿਹੜਾ ਇਲਾਕਾ ਗਾ, ਉਹ ਕਿਹੜੀਆਂ ਨਦੀਆਂ ਦੇ ਵਿਚਾਲੇ ਆ ਗਿਆ? ਮਾਲਵੇ ਦਾ ਇਲਾਕਾ ਆ ਗਿਆ ਜੀ ਸਤਲੁਜ ਤੇ ਘੱਗਰ ਨਦੀ ਦੇ ਵਿਚਾਲੇ, ਜਿਹੜੀ ਇਧਰੋਂ ਘੱਗਰ ਨਦੀ ਲੰਘਦੀ ਆ ਮਾਨਸਾ ਦੇ ਕੋਲ ਦੀ, ਸਰਦੂਲਗੜ੍ਹ ਦੇ ਕੋਲ ਦੀ, ਇਧਰੋਂ ਪਟਿਆਲਾ ਹੈ ਨਾ, ਇਹ ਸਾਰਾ ਇਹ ਜਿਹੜਾ ਸਤਲੁਜ ਤੇ ਘੱਗਰ ਦੇ ਵਿਚਾਲੇ ਇਲਾਕੇ ਨੂੰ ਕਹਿੰਦੇ ਆ ਮਾਲਵੇ ਦਾ ਇਲਾਕਾ। ਹੁਣ ਮਾਲਵਾ ਕਿਉਂ ਪਿਆ ਇਹ ਨਾਂ? ਮਾਲਵੇ ਦਾ ਨਾਂ ਮਾਲਵਾ ਕਿਉਂ ਪਿਆ? ਕਿਉਂਕਿ ਇੱਥੇ ਭਾਈ ਇੱਕ ਮੱਲ ਨਾਮੀ ਕਬੀਲਾ ਰਾਜ ਕਰਦਾ ਸੀਗਾ, ਉਹ ਮੱਲ ਨਾਮੀ ਕਬੀਲੇ ਕਰਕੇ ਹੀ ਮਾਲਵਾ ਪੈ ਗਿਆ। ਮਾਲਵੇ ਦੇ ਵਸਨੀਕਾਂ ਨੂੰ ਮਲਵਈ ਕਹਿੰਦੇ ਆ। ਇਸ ਤਰ੍ਹਾਂ ਬਾਂਗਰ ਦਾ ਜਿਹੜਾ ਇਲਾਕਾ ਗਾ, ਹੁਣ ਬਾਂਗਰ ਦਾ ਇਲਾਕਾ ਆ ਗਿਆ ਹਰਿਆਣੇ ਦੇ ਵਿੱਚ। ਘੱਗਰ ਤੋਂ ਅੱਗੇ ਜਮਨਾ ਨਦੀ ਦੇ ਵਿਚਾਲੇ ਜਿਹੜਾ ਇਲਾਕਾ ਗਾ, ਉਹ ਆ ਗਿਆ ਜੀ ਬਾਂਗਰ ਦਾ ਇਲਾਕਾ। ਇੱਥੇ ਪ੍ਰਸ਼ਨ ਬਣਿਆ ਵੀ ਬਾਂਗਰ ਦਾ ਇਲਾਕਾ ਕਿਹੜੇ ਦੋ ਨਦੀਆਂ ਦੇ ਵਿਚਾਲੇ ਆ ਗਿਆ? ਘੱਗਰ ਤੇ ਜਮਨਾ ਦੇ ਵਿਚਾਲੇ। ਹੁਣ ਇਸੇ ਬਾਂਗਰ ਦੇ ਸਥਾਨ ਦੇ ਵਿੱਚ ਹੀ ਫਿਰ ਕਹਿ ਲਈਏ ਆਪਾਂ ਜਾਂ ਹਰਿਆਣੇ ਦੇ ਵਿੱਚ ਹੀ ਤਰੈਣ ਦੀ ਲੜਾਈ ਹੋਈ। ਉਸ ਸਮੇਂ ਦਾ ਆਪਣਾ ਇਹ ਸਾਰਾ ਪੰਜਾਬ ਸੀਗਾ। ਤਾਂ ਤਰੈਣ ਦੀ ਜਿਹੜੀ ਫਸਟ ਬੈਟਲ ਆ, ਪਹਿਲੀ ਲੜਾਈ ਕਦੋਂ ਹੋਈ ਆ ਜੀ? 1191 ਦੇ ਵਿੱਚ ਹੋਈ ਆ। ਤੇ ਇਹ ਲੜਾਈ ਕਿਹਦੇ ਵਿਚਾਲੇ ਹੋਈ ਸੀ? ਇੱਕ ਪਾਸੇ ਮੁਹੰਮਦ ਗੌਰੀ ਸੀ ਤੇ ਦੂਜੇ ਪਾਸੇ ਸੀ ਪ੍ਰਿਥਵੀ ਰਾਜ ਚੌਹਾਨ।
ਠੀਕ ਹੈ ਜੀ, ਪ੍ਰਿਥਵੀ ਰਾਜ ਚੌਹਾਨ ਜਿਹੜਾ ਦਿੱਲੀ ਦਾ ਬਾਦਸ਼ਾਹ ਸੀ, ਦਿੱਲੀ ਤੇ ਰਾਜ ਕਰਦਾ ਸੀ, ਚੌਹਾਨ ਵੰਸ਼ ਦਾ ਰਾਜਾ ਸੀ, ਉਹਨਾਂ ਦੇ ਵਿਚਾਲੇ ਹੋਈ। ਪ੍ਰਿਥਵੀ ਰਾਜ ਚੌਹਾਨ ਜਿੱਤ ਗਿਆ ਸੀ, ਗੌਰੀ ਹਾਰ ਗਿਆ ਸੀ 1191 ਚ। ਲਿਖਿਆ ਵੀ ਅੱਗੇ ਹੀ ਲਿਖਿਆ ਨਾ ਵੀ ਤਰਾਇਣ ਦੀ ਪਹਿਲੀ ਲੜਾਈ ਦੇ ਵਿੱਚ ਕਿਹਦੀ ਜਿੱਤ ਹੋਈ, ਤਾਂ ਪ੍ਰਿਥਵੀ ਰਾਜ ਚੌਹਾਨ ਦੀ ਜਿੱਤ ਹੋਈ ਆ। ਫੇਰ ਦੂਸਰੀ ਲੜਾਈ ਤਰਾਇਣ ਦੀ ਕਦੋਂ ਹੁੰਦੀ ਹੈ ਜੀ? 1192 ਚ ਹੁੰਦੀ ਆ। ਅਗਲੇ ਸਾਲ ਫੇਰ ਲੜਾਈ ਹੋਈ, ਕਿਉਂਕਿ ਗੌਰੀ ਹਾਰ ਗਿਆ। ਗੌਰੀ ਨੇ ਆਪਣੀ ਹਾਰ ਦਾ ਬਦਲਾ ਲੈਣਾ ਸੀ, ਇਸੇ ਕਰਕੇ ਉਹ ਵੱਡੀ ਸੈਨਾ ਲੈ ਕੇ ਤਰਬਿਆ ਤਿਆਰ ਹੋ ਕੇ ਉਹ ਫਿਰ ਦੁਬਾਰੇ ਉੱਥੇ ਥਾਂ ਤੇ ਆ ਕੇ ਕਿਹਨੂੰ ਲਲਕਾਰਾ ਮਾਰਦਾ ਕਿ ਪ੍ਰਿਥਵੀ ਰਾਜ ਚੌਹਾਨ ਨੂੰ। ਤੇ 1192 ਚ ਇਹ ਲੜਾਈ ਹੋਈ ਵੀ ਇਹ ਲੜਾਈ ਵੀ ਪ੍ਰਿਥਵੀ ਰਾਜ ਚੌਹਾਨ ਤੇ ਗੌਰੀ ਦੇ ਵਿਚਾਲੇ ਹੋਈ, ਤੇ ਪਰ ਇਹਦੇ ਵਿੱਚ ਕੌਣ ਜੇਤੂ ਰਿਹਾ ਜੀ? ਗੌਰੀ ਜਿੱਤ ਗਿਆ ਸੀਗਾ। ਇਸੇ ਤਰ੍ਹਾਂ ਆਪਣੇ ਪੰਜਾਬ ਦੀ ਧਰਤੀ ਤੇ ਪਾਣੀਪਤ ਦੀ ਲੜਾਈ ਵੀ ਹੋਈ ਆ। ਪਾਣੀਪਤ ਦੀ ਪਹਿਲੀ ਲੜਾਈ 1526 ਚ ਹੋਈ ਆ। ਕਿਹਦੇ ਵਿਚਾਲੇ ਹੋਈ ਸੀ? ਬਾਬਰ ਤੇ ਇਬਰਾਹਿਮ ਲੋਧੀ। ਇਬਰਾਹਿਮ ਲੋਧੀ ਲੋਧੀ ਵੰਸ਼ ਦਾ ਆਖਰੀ ਰਾਜਾ ਸੀ, ਜਿਹਨੂੰ ਹਰਾ ਕੇ ਬਾਬਰ ਨੇ ਮੁਗਲ ਸਾਮਰਾਜ ਦੀ ਨੀਂਹ ਰੱਖੀ ਸੀ 1526 ਚ। ਠੀਕ ਹੈ ਜੀ, ਪਾਣੀਪਤ ਦੀਆਂ ਤਿੰਨ ਲੜਾਈਆਂ ਹੁੰਦੀਆਂ ਨੇ। ਪਹਿਲੀ ਲੜਾਈ ਬਾਬਰ ਤੇ ਇਬਰਾਹਿਮ ਲੋਧੀ ਦੇ ਵਿਚਾਲੇ 1526 ਚ, ਕੌਣ ਜਿੱਤਿਆ? ਬਾਬਰ ਜਿੱਤਿਆ। ਦੂਜੀ ਲੜਾਈ ਹੋਈ ਆ ਜੀ 1556 ਦੇ ਵਿੱਚ, ਪਾਣੀਪਤ ਦੀ ਦੂਜੀ ਲੜਾਈ ਕਿਹਦੇ ਵਿਚਾਲੇ ਹੋਈ? ਉਸ ਸਮੇਂ ਮੁਗਲ ਬਾਦਸ਼ਾਹ ਅਕਬਰ ਸੀ। ਅਕਬਰ ਉਸ ਸਮੇਂ ਗੱਦੀ ਤੇ ਬੈਠਾ ਸੀ 1556 ਦੇ ਵਿੱਚ, ਤੇ ਉਸੇ ਟਾਈਮ ਹੀ ਅਕਬਰ ਨੂੰ ਲੜਾਈ ਲੜਨੀ ਪੈ ਗਈ ਹੇਮੂ ਦੇ ਨਾਲ, ਪਰ ਇਹ ਲੜਾਈ ਦੇ ਵਿੱਚ ਵੀ ਅਕਬਰ ਜੇਤੂ ਰਿਹਾ। ਉਸ ਤੋਂ ਬਾਅਦ ਪਾਣੀਪਤ ਦੀ ਫਿਰ ਤੀਜੀ ਲੜਾਈ ਹੁੰਦੀ ਆ 1761 ਦੇ ਵਿੱਚ, ਅਹਿਮਦ ਸ਼ਾਹ ਅਬਦਾਲੀ ਆਉਂਦਾ ਤੇ ਅਹਿਮਦ ਸ਼ਾਹ ਅਬਦਾਲੀ ਨੇ ਫਿਰ ਇਹ ਮਰਾਠਿਆਂ ਦੇ ਵਿਰੁੱਧ ਲੜਾਈ ਲੜੀ ਸੀ ਪਾਣੀਪਤ ਦੀ ਤੀਜੀ ਲੜਾਈ। ਇਹਨਾਂ ਦੇ ਵਿੱਚੋਂ ਅਕਸਰ ਕੁਐਸਚਨ ਆਉਂਦੇ ਆ, ਹਰ ਵਾਰ ਆਉਂਦੇ ਆ। ਪਾਣੀਪਤ ਦੀ ਤੀਜੀ ਲੜਾਈ ਦੋ ਧਿਰਾਂ ਅਹਿਮਦ ਸ਼ਾਹ ਅਬਦਾਲੀ ਤੇ ਮਰਾਠਿਆਂ ਦੇ ਵਿਚਾਲੇ ਹੋਈ, ਤੇ ਲੜਾਈ ਦੇ ਵਿੱਚ ਕੌਣ ਜਿੱਤ ਗਏ ਜੀ? ਅਹਿਮਦ ਸ਼ਾਹ ਅਬਦਾਲੀ ਜਿੱਤ ਗਿਆ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜਨੀਤਿਕ ਜੀਵਨ ਦੀ ਸ਼ੁਰੂਆਤ ਕਿਹੜੇ ਸ਼ਹਿਰ ਦੀ ਜਿੱਤ ਤੋਂ ਕੀਤੀ ਸੀ? ਤਾਂ ਮਹਾਰਾਜਾ ਰਣਜੀਤ ਸਿੰਘ ਨੇ ਸਭ ਤੋਂ ਪਹਿਲਾਂ ਲਾਹੌਰ ਜਿੱਤਿਆ ਸੀਗਾ। ਤੇ ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਤੇ ਕਿੰਨੇ ਹਮਲੇ ਕੀਤੇ ਸੀਗੇ ਜੀ?